ਸਤਿ ਸ਼੍ਰੀ ਅਕਾਲ, PB ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ dinesh suri. ਸਾਥੀਓ, ਅੱਜ ਦੁਪਹਿਰ ਤੋਂ ਹੀ ਇੱਕ ਗੱਲ ਮੇਰੇ ਧਿਆਨ ਵਿੱਚ ਆਈ, ਇੱਕ ਦੋ ਭਰਾਵਾਂ ਦੀ ਕਾਲ ਵੀ ਆਈ ਤੇ ਨਾਲ ਦੀ ਨਾਲ ਜਦੋਂ ਬਾਜ਼ਾਰ ਵਿੱਚ ਵਿਚਰਦੇ ਹਾਂ ਤਾਂ ਇੱਕ ਦੋ ਭਰਾਵਾਂ ਨੇ ਮਿਲ ਕੇ ਵੀ ਗੱਲ ਕੀਤੀ। ਉਹਨਾਂ ਦਾ ਕਹਿਣਾ ਸੀਗਾ ਕਿ ਜਦ ਅੱਜ ਉਹ ਪੈਟਰੋਲ ਪੰਪ ਤੇ ਆਪਣੀ ਗੱਡੀ ਵਿੱਚ ਡੀਜ਼ਲ ਭਰਵਾਉਣ ਗਏ ਤਾਂ ਉਹਨਾਂ ਨੂੰ ਡੀਜ਼ਲ ਪਾਉਣ ਤੋਂ ਮਨਾ ਕੀਤਾ ਗਿਆ। ਫਿਰ ਇਸ ਗੱਲ ਨੂੰ ਜਾਣਨ ਲਈ ਕਿ ਇਹਦੇ ਪਿੱਛੇ ਕਾਰਨ ਕੀ ਹੈ, ਮੈਂ ਨਵਾਂਸ਼ਹਿਰ ਦੇ ਬੰਗਾ ਰੋਡ, ਚੰਡੀਗੜ੍ਹ ਰੋਡ ਅਤੇ ਰਾਹੋਂ ਰੋਡ ਦੇ ਵਿੱਚ ਇੱਕ ਸਾਥੀ ਨੂੰ ਭੇਜਿਆ। ਸਾਨੂੰ ਪਤਾ ਲੱਗਿਆ ਕਿ ਪਿੱਛੋਂ ਗੱਡੀ ਜਿਹੜੀ ਹੈ ਤੇਲ ਵਾਲੀ ਆਉਣੀ ਸੀ, ਉਹ ਨਹੀਂ ਆਈ ਅਤੇ ਗੱਡੀ ਜਿਹੜੀ ਆ ਕੱਲ੍ਹ ਜਾਂ ਪਰਸੋਂ ਤੱਕ ਆ ਜਾਵਣਗੀਆਂ, ਜਿਹਦੇ ਕਰਕੇ ਸਾਨੂੰ ਥੋੜ੍ਹਾ ਸਬਰ ਰੱਖਣਾ ਚਾਹੀਦਾ ਅਤੇ Panic Create ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਪੈਟਰੋਲ ਪੰਪਸ ਦੇ ਅੰਦਰ ਡੀਜ਼ਲ ਹੈ ਉਹ ਐਮਰਜੈਂਸੀ ਸਥਿਤੀ ਵਾਸਤੇ ਰੱਖਿਆ ਹੋਇਆ। ਅਤੇ ਮੈਂ ਇਹ ਗੱਲ ਸਮਝਦਾ ਕਿ ਅਮੂਮਨ ਸਾਡੀਆਂ ਗੱਡੀਆਂ ਵਿੱਚ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਦਾ ਤੇਲ ਤਾਂ ਹੁੰਦਾ ਹੀ ਆ, ਜਿਹਨੂੰ ਅਸੀਂ ਗੱਡੀਆਂ ਵਿੱਚ ਰੱਖਦੇ ਹਾਂ ਕਿ ਜੇ ਕਿਤੇ ਐਮਰਜੈਂਸੀ ਦੀ ਲੋੜ ਪਵੇ ਤਾਂ। ਜਿਹੜੀ ਤੁਹਾਨੂੰ ਪਤਾ ਹੈ ਕਿ ਮੌਕੇ ਦੀ ਸਥਿਤੀ ਚੱਲਦੀ ਹੈ, ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਅਸੀਂ ਵੈਸੇ ਹੀ ਬਾਜ਼ਾਰ 'ਚ ਨਿਕਲਣ ਨਾਲੋਂ, ਵੈਸੇ ਹੀ ਗੇੜੀਆਂ ਲਾਉਣ ਨਾਲੋਂ ਜਾਂ ਵੈਸੇ ਹੀ ਰਿਸ਼ਤੇਦਾਰਾਂ ਦੇ ਜਾਣ ਨਾਲੋਂ ਦੋ ਕੁ ਦਿਨ ਪਰਹੇਜ਼ ਕਰੀਏ। ਔਰ ਜਿੰਨੀ ਕੁ ਮੇਰੀ ਗੱਲਬਾਤ ਹੋਈ ਆ, ਮੈਨੂੰ ਇਹੀ ਸਮਝ ਲੱਗੀ ਹੈ ਕਿ ਗੱਡੀ ਜਿਹੜੀ ਹੈ, ਤੇਲ ਵਾਲੀਆਂ ਜਿਹੜੀਆਂ ਗੱਡੀਆਂ ਆ, ਉਹ ਕੱਲ੍ਹ ਜਾਂ ਪਰਸੋਂ ਤੱਕ ਆ ਜਾਵਣਗੀਆਂ। ਲੇਕਿਨ ਫਿਰ ਵੀ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਤਾਲਮੇਲ ਬਣਾਇਆ ਜਾਵੇ ਪੈਟਰੋਲ ਪੰਪਸ ਦੇ ਨਾਲ ਅਤੇ ਜਿਨ੍ਹਾਂ ਥਾਵਾਂ ਤੋਂ ਗੱਡੀਆਂ ਨੇ ਆਉਣਾ ਤੇਲ ਲੈ ਕੇ, ਉਹਨਾਂ ਨਾਲ ਵੀ ਤਾਲਮੇਲ ਬਣਾਇਆ ਜਾਵੇ, ਤਾਂ ਜੋ ਜਿਹੜਾ ਡੀਜ਼ਲ ਹੈ ਉਹ ਜਲਦ ਤੋਂ ਜਲਦ ਪੈਟਰੋਲ ਪੰਪਸ ਤੱਕ ਪਹੁੰਚੇ ਤੇ Panic Create ਨਾ ਹੋਵੇ। ਤੇ ਜਿਹੜੇ ਸਾਡੇ ਭੈਣ ਭਰਾ ਅਸੀਂ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਪਿਛਲੇ ਚਾਰ ਪੰਜ ਦਿਨਾਂ ਤੋਂ ਬਹੁਤ ਅੱਛੀ ਤਰ੍ਹਾਂ ਸਹਿਯੋਗ ਕਰ ਰਹੇ ਹੋ, ਤੁਸੀਂ ਜ਼ਿੰਮੇਵਾਰ ਨਾਗਰਿਕ ਦੀ ਤਰ੍ਹਾਂ ਸਹਿਯੋਗ ਕਰ ਰਹੇ ਹੋ, ਤੁਸੀਂ ਜਿਹੜਾ ਬਲੈਕ ਆਊਟ ਕੀਤਾ ਜਾਂਦਾ ਉਹਦੇ ਵਿੱਚ ਸਹਿਯੋਗ ਕਰ ਰਹੇ ਹੋ, ਤੇ ਇਹ ਵੀ ਇੱਕ ਅੱਧੇ ਦਿਨ ਦੀ ਗੱਲ ਹੈ, ਇਹਦੇ ਵਿੱਚ ਵੀ ਸਹਿਯੋਗ ਕਰੋ। ਗੱਡੀ ਜਿਹੜੀ ਕੱਲ੍ਹ ਜਾਂ ਪਰਸੋਂ ਤੱਕ ਆ ਜਾਵੇਗੀ। ਆਪਾਂ ਥੋੜ੍ਹਾ ਘੁੰਮਣ ਫਿਰਨ ਤੋਂ ਪਰਹੇਜ਼ ਕਰੀਏ ਜਿਹੜੀ ਸਥਿਤੀ ਚੱਲ ਰਹੀ ਹੈ, ਔਰ ਜਿੱਦਾਂ ਹੀ ਗੱਡੀਆਂ ਆ ਜਾਵਣਗੀਆਂ ਫਿਰ ਤੋਂ ਡੀਜ਼ਲ ਤੁਹਾਨੂੰ ਬੜੀ ਈਜ਼ੀਲੀ ਮਿਲ ਜਾਵੇਗਾ। ਹਾਲਾਂਕਿ ਅਸੀਂ ਹਾਈਵੇ ਤੇ ਨਹੀਂ ਗਏ, ਹਾਈਵੇ ਤੇ ਜਾ ਕੇ ਨਹੀਂ ਦੇਖਿਆ ਕਿ ਉੱਥੇ ਡੀਜ਼ਲ ਅਵੇਲੇਬਲ ਹੈਗਾ ਕਿ ਨਹੀਂ ਹੈਗਾ। ਇਹ ਜਿਹੜੀ ਸਥਿਤੀ ਹੈ ਨਵਾਂਸ਼ਹਿਰ ਸਿਟੀ ਵਿੱਚ ਆ ਰਹੀ ਹੈ, ਪਰ ਫਿਰ ਵੀ ਅਖੀਰ ਇਹੀ ਬੇਨਤੀ ਹੈ ਤੁਹਾਡੇ ਅੱਗੇ ਕਿ ਜ਼ਰੂਰ ਅਸੀਂ ਦੇਸ਼ ਦਾ ਸਾਥ ਦਈਏ, ਦੇਸ਼ ਦਾ ਸਹਿਯੋਗ ਦਈਏ। ਜੇ ਇੱਕ ਅੱਧਾ ਦਿਨ ਕਿਸੇ ਚੀਜ਼ ਨੂੰ ਪਹੁੰਚਣ ਤੱਕ ਲੱਗਦਾ ਤਾਂ ਵੇਟ ਕਰ ਲਈਏ, Panic Create ਨਾ ਕਰੀਏ। ਔਰ ਜਮਾਖੋਰੀ ਜਾਂ ਕਾਲਾਬਾਜ਼ਾਰੀ ਤਾਂ ਕੋਈ ਸਾਡੇ ਨਾਲ ਕਰ ਹੀ ਨਹੀਂ ਸਕਦਾ। ਇਸ ਦੇ ਉੱਤੇ ਪ੍ਰਸ਼ਾਸਨ ਨੇ ਪਹਿਲਾਂ ਹੀ ਜਿਹੜਾ ਨੋਟਿਸ ਆ ਉਹ ਜਾਰੀ ਕਰ ਦਿੱਤਾ ਹੈ। ਸਤਿ ਸ਼੍ਰੀ ਅਕਾਲ, PB ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ dinesh suri. ਸਾਥੀਓ, ਅੱਜ ਦੁਪਹਿਰ ਤੋਂ ਹੀ ਇੱਕ ਗੱਲ ਮੇਰੇ ਧਿਆਨ ਵਿੱਚ ਆਈ, ਇੱਕ ਦੋ ਭਰਾਵਾਂ ਦੀ ਕਾਲ ਵੀ ਆਈ ਤੇ ਨਾਲ ਦੀ ਨਾਲ ਜਦੋਂ ਬਾਜ਼ਾਰ ਵਿੱਚ ਵਿਚਰਦੇ ਹਾਂ ਤਾਂ ਇੱਕ ਦੋ ਭਰਾਵਾਂ ਨੇ ਮਿਲ ਕੇ ਵੀ ਗੱਲ ਕੀਤੀ। ਉਹਨਾਂ ਦਾ ਕਹਿਣਾ ਸੀਗਾ ਕਿ ਜਦ ਅੱਜ ਉਹ ਪੈਟਰੋਲ ਪੰਪ ਤੇ ਆਪਣੀ ਗੱਡੀ ਵਿੱਚ ਡੀਜ਼ਲ ਭਰਵਾਉਣ ਗਏ ਤਾਂ ਉਹਨਾਂ ਨੂੰ ਡੀਜ਼ਲ ਪਾਉਣ ਤੋਂ ਮਨਾ ਕੀਤਾ ਗਿਆ। ਫਿਰ ਇਸ ਗੱਲ ਨੂੰ ਜਾਣਨ ਲਈ ਕਿ ਇਹਦੇ ਪਿੱਛੇ ਕਾਰਨ ਕੀ ਹੈ, ਮੈਂ ਨਵਾਂਸ਼ਹਿਰ ਦੇ ਬੰਗਾ ਰੋਡ, ਚੰਡੀਗੜ੍ਹ ਰੋਡ ਅਤੇ ਰਾਹੋਂ ਰੋਡ ਦੇ ਵਿੱਚ ਇੱਕ ਸਾਥੀ ਨੂੰ ਭੇਜਿਆ। ਸਾਨੂੰ ਪਤਾ ਲੱਗਿਆ ਕਿ ਪਿੱਛੋਂ ਗੱਡੀ ਜਿਹੜੀ ਹੈ ਤੇਲ ਵਾਲੀ ਆਉਣੀ ਸੀ, ਉਹ ਨਹੀਂ ਆਈ ਅਤੇ ਗੱਡੀ ਜਿਹੜੀ ਆ ਕੱਲ੍ਹ ਜਾਂ ਪਰਸੋਂ ਤੱਕ ਆ ਜਾਵਣਗੀਆਂ, ਜਿਹਦੇ ਕਰਕੇ ਸਾਨੂੰ ਥੋੜ੍ਹਾ ਸਬਰ ਰੱਖਣਾ ਚਾਹੀਦਾ ਅਤੇ Panic Create ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਪੈਟਰੋਲ ਪੰਪਸ ਦੇ ਅੰਦਰ ਡੀਜ਼ਲ ਆ ਉਹ ਐਮਰਜੈਂਸੀ ਸਥਿਤੀ ਵਾਸਤੇ ਰੱਖਿਆ ਹੋਇਆ। ਅਤੇ ਮੈਂ ਇਹ ਗੱਲ ਸਮਝਦਾ ਕਿ ਅਮੂਮਨ ਸਾਡੀਆਂ ਗੱਡੀਆਂ ਵਿੱਚ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਦਾ ਤੇਲ ਤਾਂ ਹੁੰਦਾ ਹੀ ਆ, ਜਿਹਨੂੰ ਅਸੀਂ ਗੱਡੀਆਂ ਵਿੱਚ ਰੱਖਦੇ ਹਾਂ ਕਿ ਜੇ ਕਿਤੇ ਐਮਰਜੈਂਸੀ ਦੀ ਲੋੜ ਪਵੇ ਤਾਂ। ਜਿਹੜੀ ਤੁਹਾਨੂੰ ਪਤਾ ਹੈ ਕਿ ਮੌਕੇ ਦੀ ਸਥਿਤੀ ਚੱਲਦੀ ਹੈ, ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਅਸੀਂ ਵੈਸੇ ਹੀ ਬਾਜ਼ਾਰ 'ਚ ਨਿਕਲਣ ਨਾਲੋਂ, ਵੈਸੇ ਹੀ ਗੇੜੀਆਂ ਲਾਉਣ ਨਾਲੋਂ ਜਾਂ ਵੈਸੇ ਹੀ ਰਿਸ਼ਤੇਦਾਰਾਂ ਦੇ ਜਾਣ ਨਾਲੋਂ ਦੋ ਕੁ ਦਿਨ ਪਰਹੇਜ਼ ਕਰੀਏ। ਔਰ ਜਿੰਨੀ ਕੁ ਮੇਰੀ ਗੱਲਬਾਤ ਹੋਈ ਆ, ਮੈਨੂੰ ਇਹੀ ਸਮਝ ਲੱਗੀ ਹੈ ਕਿ ਗੱਡੀ ਜਿਹੜੀ ਹੈ, ਤੇਲ ਵਾਲੀਆਂ ਜਿਹੜੀਆਂ ਗੱਡੀਆਂ ਆ, ਉਹ ਕੱਲ੍ਹ ਜਾਂ ਪਰਸੋਂ ਤੱਕ ਆ ਜਾਵਣਗੀਆਂ। ਲੇਕਿਨ ਫਿਰ ਵੀ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਤਾਲਮੇਲ ਬਣਾਇਆ ਜਾਵੇ ਪੈਟਰੋਲ ਪੰਪਸ ਦੇ ਨਾਲ ਅਤੇ ਜਿਨ੍ਹਾਂ ਥਾਵਾਂ ਤੋਂ ਗੱਡੀਆਂ ਨੇ ਆਉਣਾ ਤੇਲ ਲੈ ਕੇ, ਉਹਨਾਂ ਨਾਲ ਵੀ ਤਾਲਮੇਲ ਬਣਾਇਆ ਜਾਵੇ, ਤਾਂ ਜੋ ਜਿਹੜਾ ਡੀਜ਼ਲ ਹੈ ਉਹ ਜਲਦ ਤੋਂ ਜਲਦ ਪੈਟਰੋਲ ਪੰਪਸ ਤੱਕ ਪਹੁੰਚੇ ਤੇ Panic Create ਨਾ ਹੋਵੇ। ਤੇ ਜਿਹੜੇ ਸਾਡੇ ਭੈਣ ਭਰਾ ਅਸੀਂ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਪਿਛਲੇ ਚਾਰ ਪੰਜ ਦਿਨਾਂ ਤੋਂ ਬਹੁਤ ਅੱਛੀ ਤਰ੍ਹਾਂ ਸਹਿਯੋਗ ਕਰ ਰਹੇ ਹੋ, ਤੁਸੀਂ ਜ਼ਿੰਮੇਵਾਰ ਨਾਗਰਿਕ ਦੀ ਤਰ੍ਹਾਂ ਸਹਿਯੋਗ ਕਰ ਰਹੇ ਹੋ, ਤੁਸੀਂ ਜਿਹੜਾ ਬਲੈਕ ਆਊਟ ਕੀਤਾ ਜਾਂਦਾ ਉਹਦੇ ਵਿੱਚ ਸਹਿਯੋਗ ਕਰ ਰਹੇ ਹੋ, ਤੇ ਇਹ ਵੀ ਇੱਕ ਅੱਧੇ ਦਿਨ ਦੀ ਗੱਲ ਹੈ, ਇਹਦੇ ਵਿੱਚ ਵੀ ਸਹਿਯੋਗ ਕਰੋ। ਗੱਡੀ ਜਿਹੜੀ ਕੱਲ੍ਹ ਜਾਂ ਪਰਸੋਂ ਤੱਕ ਆ ਜਾਵੇਗੀ। ਆਪਾਂ ਥੋੜ੍ਹਾ ਘੁੰਮਣ ਫਿਰਨ ਤੋਂ ਪਰਹੇਜ਼ ਕਰੀਏ ਜਿਹੜੀ ਸਥਿਤੀ ਚੱਲ ਰਹੀ ਹੈ, ਔਰ ਜਿੱਦਾਂ ਹੀ ਗੱਡੀਆਂ ਆ ਜਾਵਣਗੀਆਂ ਫਿਰ ਤੋਂ ਡੀਜ਼ਲ ਤੁਹਾਨੂੰ ਬੜੀ ਈਜ਼ੀਲੀ ਮਿਲ ਜਾਵੇਗਾ। ਹਾਲਾਂਕਿ ਅਸੀਂ ਹਾਈਵੇ ਤੇ ਨਹੀਂ ਗਏ, ਹਾਈਵੇ ਤੇ ਜਾ ਕੇ ਨਹੀਂ ਦੇਖਿਆ ਕਿ ਉੱਥੇ ਡੀਜ਼ਲ ਅਵੇਲੇਬਲ ਹੈਗਾ ਕਿ ਨਹੀਂ ਹੈਗਾ। ਇਹ ਜਿਹੜੀ ਸਥਿਤੀ ਹੈ ਨਵਾਂਸ਼ਹਿਰ ਸਿਟੀ ਵਿੱਚ ਆ ਰਹੀ ਹੈ, ਪਰ ਫਿਰ ਵੀ ਅਖੀਰ ਇਹੀ ਬੇਨਤੀ ਹੈ ਤੁਹਾਡੇ ਅੱਗੇ ਕਿ ਜ਼ਰੂਰ ਅਸੀਂ ਦੇਸ਼ ਦਾ ਸਾਥ ਦਈਏ, ਦੇਸ਼ ਦਾ ਸਹਿਯੋਗ ਦਈਏ। ਜੇ ਇੱਕ ਅੱਧਾ ਦਿਨ ਕਿਸੇ ਚੀਜ਼ ਨੂੰ ਪਹੁੰਚਣ ਤੱਕ ਲੱਗਦਾ ਤਾਂ ਵੇਟ ਕਰ ਲਈਏ, Panic Create ਨਾ ਕਰੀਏ। ਔਰ ਜਮਾਖੋਰੀ ਜਾਂ ਕਾਲਾਬਾਜ਼ਾਰੀ ਤਾਂ ਕੋਈ ਸਾਡੇ ਨਾਲ ਕਰ ਹੀ ਨਹੀਂ ਸਕਦਾ। ਇਸ ਦੇ ਉੱਤੇ ਪ੍ਰਸ਼ਾਸਨ ਨੇ ਪਹਿਲਾਂ ਹੀ ਜਿਹੜਾ ਨੋਟਿਸ ਆ ਉਹ ਜਾਰੀ ਕਰ ਦਿੱਤਾ।